ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਨਿਊਜ਼ ਪੰਜਾਬ। ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਖੜੇ ਹਾਂ ਅਸੀਂ ਪਿੰਡ ਤਾਜਪੁਰ ਵਿਖੇ, ਜਿੱਥੇ ਕਿ ਇੱਥੇ ਨਹਿਰ ਦਾ ਜਿਹੜੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ, ਪਰ ਪ੍ਰਸ਼ਾਸਨ ਵੱਲੋਂ ਅੱਜ ਤੱਕ ਇਹਦਾ ਕੋਈ ਇਲਾਜ ਨਹੀਂ ਕੀਤਾ ਗਿਆ। ਭਾਵੇਂ ਮੁੱਖ ਮੰਤਰੀ ਪੰਜਾਬ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਜਵਾਬਦੇਹ ਬਣਾਇਆ ਗਿਆ ਸੀ, ਪਰ ਡਿਪਟੀ ਕਮਿਸ਼ਨਰ ਰੂਪਨਗਰ ਵੱਲੋਂ ਇੱਥੇ ਇੱਕ ਵੇਲਾ ਵੀ ਆ ਕੇ ਪਿੰਡ ਦੀ ਸਮੱਸਿਆ ਨਹੀਂ ਸੁਣੀ ਗਈ। ਸੋ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਦਾਅਵਾ ਹੁੰਦਾ ਸੀ ਕਿ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹਰ ਇੱਕ ਗੱਲ ਦਾ ਜ਼ਿੰਮੇਵਾਰ ਹੋਵੇਗਾ, ਜੇ ਕੋਈ ਪਿੰਡਾਂ ਦੇ ਵਿੱਚ ਨੁਕਸਾਨ ਹੁੰਦਾ ਜਾਂ ਪਿੰਡਾਂ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੈ, ਪਰ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਰੂਪਨਗਰ ਸਿਰਫ ਆਪਣੇ ਏਸੀ ਕਮਰੇ ਦੇ ਵਿੱਚ ਬੈਠ ਕੇ ਹੀ ਵਾਪਸ ਮੁੜ ਜਾਂਦਾ ਹੈ ਤੇ ਪਿੰਡ ਤਾਜਪੁਰੇ ਦੇ ਲੋਕਾਂ ਦੀ ਸਮੱਸਿਆ ਹੈ ਜਿਹੜੀ ਪਾਣੀ ਦੇ ਨਾਲ, ਇੱਥੇ ਪਿੰਡ ਦੇ ਵਿੱਚ ਕੈਂਸਰ ਦੇ ਮਰੀਜ਼ ਵੀ ਹਨ ਤੇ ਪਾਣੀ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਡਿਪਟੀ ਕਮਿਸ਼ਨਰ ਵੱਲੋਂ ਅੱਜ ਤੱਕ ਦੌਰਾ ਨਹੀਂ ਕੀਤਾ ਗਿਆ, ਕੇਵਲ ਤੇ ਕੇਵਲ ਛੋਟੇ ਅਫਸਰਾਂ ਨੂੰ ਭੇਜ ਕੇ ਡੰਗ ਸਾਰਿਆ ਜਾ ਰਿਹਾ ਹੈ। ਸੋ ਪਿੰਡ ਵਾਲਿਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ। ਕੀ ਨਾਮ ਜੀ ਤੁਹਾਡਾ?
ਮੈਂ ਸੁਰਜੀਤ ਸਿੰਘ, ਸਾਬਕਾ ਸਰਪੰਚ ਤਾਜਪੁਰ ਜੀ।
ਸਰ, ਕੀ ਸਮੱਸਿਆ ਹੈ ਤੁਹਾਡੀ ਪਿੰਡ ਦੀ?
ਸਾਨੂੰ ਜੀ ਪਾਣੀ ਦੀ ਸਮੱਸਿਆ ਜੀ ਬਹੁਤ। ਇਹ ਜਦੋਂ ਪਹਿਲਾ ਪਾਣੀ ਆਇਆ ਨਾ, ਜਿਹੜੇ ਅਗਲੇ ਪਿੰਡ ਤੇ ਉਹਨਾਂ ਦੀ ਫਸਲ ਦਾ ਹੁੰਦਾ ਤਾਂ ਨੁਕਸਾਨ, ਉਹਨਾਂ ਨੇ ਆ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਬੰਨ੍ਹ ਲਾ ਦਿੱਤਾ ਵੀ ਅਸੀਂ ਇਹਦਾ ਬਾਅਦ ਚ ਹੱਲ ਕਰਾਂਗੇ ਤੁਹਾਡਾ ਪਾਣੀ ਦਾ ਜੋ ਵੀ ਹੋ ਗਿਆ। ਪਰ 1.5 ਸਾਲ ਹੋ ਗਿਆ, ਕੋਈ ਇਹਦਾ ਹੱਲ ਨਹੀਂ ਕਰਿਆ। ਤੇ ਲੋਕ ਸਾਡੇ ਜਿਹੜੇ ਬੋਰ ਆ, ਉਹਨਾਂ ਦਾ ਪਾਣੀ ਵੀ ਗੰਦਾ ਹੋ ਗਿਆ, ਪੀਣ ਵਾਲਾ ਪਾਣੀ ਵੀ ਗੰਦਾ ਹੋ ਗਿਆ ਤੇ ਸਾਡੇ ਘੱਟੋ ਘੱਟ 15-20 ਬੰਦੇ ਕੈਂਸਰ ਦੇ ਮਰੀਜ਼ ਹੋ ਗਏ, ਜਿਨ੍ਹਾਂ ਦੀ ਅਸੀਂ ਰਿਪੋਰਟ ਤੁਹਾਨੂੰ ਦੇ ਸਕਦੇ ਹਾਂ।
ਤੇ ਮੁੱਖ ਮੰਤਰੀ ਨੇ ਇਹ ਦਾਅਵਾ ਕੀਤਾ ਹੈ ਕਿ ਡਿਪਟੀ ਕਮਿਸ਼ਨਰ ਹਰ ਇੱਕ ਜ਼ਿਲ੍ਹੇ ਦਾ ਜ਼ਿੰਮੇਵਾਰ ਹੋਵੇਗਾ।
ਹਾਂ ਜੀ, ਡਿਪਟੀ ਕਮਿਸ਼ਨਰ ਦੀ ਡਿਊਟੀ ਲਾਈ ਤੀ ਵੀ ਤੁਸੀਂ ਸਾਰਾ ਜਿਹੋ ਵੀ ਹੱਲ ਆ ਮਸਲੇ ਆ, ਉਹ ਹੱਲ ਕਰੋ, ਪਰ ਡਿਪਟੀ ਕਮਿਸ਼ਨਰ ਨੇ ਇੱਕ ਵਾਰੀ ਵੀ ਆ ਕੇ ਸਾਡੀ ਸਾਰ ਨਹੀਂ ਲਈ। ਤੇ 2 ਕੁ ਮਹੀਨੇ ਪਹਿਲਾਂ ਐਸਡੀਐਮ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ 15 ਦਿਨ ਦਾ ਭਰੋਸਾ ਦਵਾਇਆ ਤਾ ਵੀ ਮੈਂ 15 ਦਿਨ ਚ ਤੁਹਾਡਾ ਇਹ ਹੱਲ ਕਰਕੇ ਦਊਂਗਾ। ਉਹ ਮਸਲਾ ਵੀ ਸਾਡਾ ਜਿਉਂ ਦਾ ਹੱਲ ਕੋਈ ਉਹ ਨਹੀਂ ਕਰਿਆ, ਜਿਉਂ ਦਾ ਤਿਉਂ ਪਿਆ। ਤੇ ਅਸੀਂ ਇਹ ਤੇ ਬਾਅਦ ਅਸੀਂ ਹੁਣ ਪ੍ਰਸ਼ਾਸਨ ਨੂੰ ਵੀ ਨਹੀਂ ਦੇਖਾਂਗੇ, ਅਸੀਂ 15-20 ਪਾਈਪ ਲਾ ਕੇ ਅਸੀਂ ਉਹਦਾ ਪਾਣੀ ਦਾ ਲੈਵਲ ਡਾਊਨ ਕਰਾਂਗੇ ਤੇ ਉਨੀ ਉਨੀ ਮਿੱਟੀ ਅਸੀਂ ਚੱਕਦੇ ਥੱਲੇ ਤੇ ਚਲੇ ਜਾਣਾ। ਉਹ ਨੁਕਸਾਨ ਹੋਇਆ ਜੋ ਹੋਇਆ ਉਹ ਪ੍ਰਸ਼ਾਸਨ ਆਪ ਦੇਖੂਗਾ।
ਤੇ ਡਿਪਟੀ ਕਮਿਸ਼ਨਰ ਇੱਥੇ ਬਿਲਕੁਲ ਨਹੀਂ ਆਈ?
ਬਿਲਕੁਲ ਵੀ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ। ਇੱਕ ਐਸਡੀਐਮ ਆਇਆ ਜੀ ਪਹਿਲਾਂ, 2 ਮਹੀਨੇ ਪਹਿਲਾਂ, ਉਹ ਸਾਨੂੰ ਭਰੋਸਾ ਦੇ ਗਿਆ ਤਾਂ ਮੈਂ ਹੱਲ ਕਰੂੰਗਾ, ਉਹਦੇ ਬਾਅਦ ਉੱਥੇ ਦਾ ਉੱਥੇ ਹੀ ਪਿਆ ਸਾਰਾ ਕੰਮ।
ਤੇ ਹੁਣ ਕੀ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਕਹਿੰਦੇ ਵੀ ਇਹਦਾ ਹੱਲ ਕਰੇ ਜੀ ਪਾਣੀ ਦਾ, ਚਾਹੇ ਉੱਧਰ ਨੂੰ ਛੱਡੇ, ਚਾਹੇ ਪਿੱਛੇ ਕਰੇ, ਚਾਹੇ ਉਹ ਕਰੇ, ਸਾਡਾ ਤਾਂ ਬੰਨ੍ਹ ਹਟਾਵੇ ਜਦੋਂ ਤੇ ਪਾਣੀ ਬਹੁਤ ਖਰਾਬ ਹੋ ਗਿਆ ਸਾਡਾ ਤਾਂ।
ਜੀ ਤੁਹਾਡਾ?
ਰਘਵੀਰ ਸਿੰਘ।
ਕਿਹੜਾ ਪਿੰਡ ਆ ਜੀ?
ਪਿੰਡ ਤਾਜਪੁਰਾ।
ਤੇ ਕਿਆ ਸਮੱਸਿਆ ਤੁਹਾਡੇ?
ਪਾਣੀ ਦੀ ਸਮੱਸਿਆ ਤੁਹਾਨੂੰ ਦੇਖਦੇ ਹੀ ਸਾਹਮਣੇ ਜੀ, ਦੇਖੋ।
ਤੇ ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰ ਦੀ ਡਿਊਟੀ ਲਾਈ ਹੋਈ ਹੈ, ਕੋਈ ਆਇਆ?
ਇੱਥੇ ਕੋਈ ਨਹੀਂ ਆਇਆ, ਇੱਥੇ ਕੋਈ ਪੁੱਛ ਦੇਖਿਆ, ਦੇਖੀ ਵੀ ਨਹੀਂ ਹੈਗੀ। ਆਪ ਚੰਨੀ ਨੇ ਵੀ, ਐਮਐਲਏ ਚੰਨੀ ਆਇਆ, ਚੰਨੀ ਤੇ ਪਿੰਡ ਤੇ ਮੁੜ ਗਿਆ, ਇਹ ਤਾਂ ਇੱਥੇ ਦੇਖਣ ਵੀ ਨਹੀਂ ਆਇਆ ਉਹ।
ਜਾਣੀ ਡਿਪਟੀ ਕਮਿਸ਼ਨਰ ਵੀ ਨਹੀਂ ਆਇਆ?
ਨਾ ਨਾ, ਡਿਪਟੀ ਕਮਿਸ਼ਨਰ ਕਾ ਚੰਨੀ ਹੈ ਮੁੱਖ ਜਿਹੜਾ ਪ੍ਰਧਾਨ ਐਮਐਲਏ ਆ, ਇਹ ਆਇਆ ਇੱਥੇ ਪਿੰਡ, ਇੱਥੇ ਮੈਂ ਇੱਥੇ ਕਿਹਾ ਵੀ ਤੁਸੀਂ ਨਹਿਰ ਦੇਖੋ, ਨਹਿਰ ਦੇਖਣ ਨਹੀਂ ਆਏਗਾ ਉਹ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਕਹਿੰਦੇ ਵੀ ਇਹਦੇ ਪਾਣੀ ਦਾ ਤਾਂ ਹੀਲਾ ਹੋਣਾ ਚਾਹੀਦਾ ਕੋਈ ਨਾ ਕੋਈ।
ਕੀ ਨਾਮ ਤੁਹਾਡਾ?
ਪਿੰਦਰ ਸਿੰਘ, ਪਿੰਡ ਤਾਜਪੁਰਾ, ਜ਼ਿਲ੍ਹਾ ਰੋਪੜ ਆ ਜੀ।
ਤੇ ਕੀ ਸਮੱਸਿਆ ਤੁਹਾਡੀ?
ਸਾਰਾ ਸਮੱਸਿਆ ਤੁਹਾਡੇ ਸਾਹਮਣੇ ਹੈ ਜੀ। ਨਹਿਰ ਦਾ ਪਾਣੀ ਦੇਖ ਲਓ, 40 ਫੁੱਟ ਪਾਣੀ ਹੈ ਜੀ। ਪਿਛਲੇ ਸਾਲ ਵੀ ਸਾਡਾ ਨੁਕਸਾਨ ਬਹੁਤ, ਇਹ ਜ਼ਿਲ੍ਹੇ ਰੋਪੜ ਔਰ ਫਤਿਹਗੜ੍ਹ ਸਾਹਿਬ 'ਚ 13 ਕੇਸ ਹੋ ਗਏ ਜੀ ਕੈਂਸਰ ਦੇ ਜੀ। ਸਾਨੂੰ ਪਾਣੀ ਦੀ ਦਿੱਕਤ ਨਹੀਂ ਹੈਗੀ, ਸਾਨੂੰ ਤਾਂ ਕੈਂਸਰ ਦੀ ਦਿੱਕਤ ਆ ਜੀ। ਸਾਡੇ ਜ਼ਿਲ੍ਹੇ 'ਚ ਡੀਸੀ ਸਾਹਿਬ ਨਹੀਂ ਆਉਂਦੇ ਹੈਗੇ, ਨਾ ਐਸਡੀਐਮ ਸਾਹਿਬ ਆਉਂਦੇ, ਪਤਾ ਨਹੀਂ ਕਰਦਾ, ਦੇਖੋ ਕੀ ਹਾਲਤ ਹੋਈ ਵੀ ਹੈ ਜੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਵੀ ਡਿਪਟੀ ਕਮਿਸ਼ਨਰ ਨੂੰ ਅਸੀਂ ਜਵਾਬਦੇਹ ਬਣਾਇਆ ਹੋਇਆ, ਕਦੇ ਆਏ ਆ ਡਿਪਟੀ ਕਮਿਸ਼ਨਰ?
ਨਹੀਂ ਸਰ, ਕੋਈ ਨਹੀਂ ਆਇਆ ਜੀ, ਡੀਸੀ ਸਾਡੇ ਆਏ ਨਹੀਂ ਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਸਰ, ਬਰਸਾਤ ਦਾ ਪਹਿਲਾ ਮੀਂਹ ਪਿਆ ਜੀ, ਆਹ ਦੇਖ ਲਓ ਹਾਲਤ ਕਿਆ ਜੀ। ਹਜੇ ਤਾਂ ਬਰਸਾਤ ਹੁਣ 2 ਮਹੀਨੇ ਪਈ ਆ ਜੀ, ਸਾਡਾ ਤਾਂ ਪਿੰਡ ਹੜ੍ਹ ਜੂਗਾ ਜੀ। ਇੱਧਰ ਗਾਹਾਂ ਦੇਖੋ ਬੰਨ੍ਹ ਲੱਗਿਆ ਹੋਇਆ ਜੀ, ਬੰਨ੍ਹ ਵਾਲੇ ਵੀ ਰੋਂਦੇ ਆ ਜੀ, ਕਹਿੰਦੇ ਫਸਲ ਸਾਡੀ ਬਰਬਾਦ ਹੋ ਜੂਗੀ। ਬੰਨ੍ਹ ਤਾਂ ਲਾਤਾ ਜੀ ਲੋਕਾਂ ਨੇ ਜੀ, ਉਹ ਵੀ ਡਰਦੇ ਆ ਜੀ ਹੁਣ।
ਜਾਣੀ ਡਿਪਟੀ ਕਮਿਸ਼ਨਰ ਤੁਹਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ?
ਸਾਡੇ ਤਾਂ ਅਸੀਂ ਦੇਖੇ ਵੀ ਨਹੀਂ ਯਾਰ।